ਸਾਰੇ ਪੰਜਾਬ ਚ ਕੱਲ ਸਾਡੇ ਕੌਮੀ ਕਨਵੀਨਰ ਅਦਵਿੰਦ ਕੇਰਿਵਾਲ ਜੀ ਨੇ ਔਰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 10 ਲੱਖ ਦੀ ਸਿਹਤ ਬੀਮਾ ਯੋਜਨਾ ਜਿਹੜੀ ਉਹ ਸ਼ੁਰੂ ਕਰਤੀ ਐ ਉਹਦੇ ਸਬੰਧ ਚ ਅੱਜ ਸਾਰੇ ਪੰਜਾਬ ਚ ਸਾਡੇ ਜਿਹੜੇ ਜੂਥ ਕਲੱਬਾਂ ਦੇ ਜੂਥ ਵਿੰਗ ਦੇ ਸਾਡੇ ਜਿਹੜੇ ਆਗੂ ਆ ਉਹਨਾਂ ਨੂੰ ਸਾਰਿਆਂ ਨੂੰ ਸੱਦਿਆ ਆਪਾਂ ਅਜੇ ਨਾਲੇ ਹਲਕੇ ਦੇ ਵਿੱਚ ਆਪਣੀ ਟੀਮ ਸੱਦੀ ਐ ਉਹਦੇ ਇਹਨਾਂ ਨੂੰ ਉਹ ਮਸ਼ੀਨਾ ਜਿਹੜੀਆਂ ਦਿੱਤੀਆਂ ਜਿਹੜੀਆਂ ਮਸ਼ੀਨਾਂ ਇਹ ਨਾਲ ਲੈ ਕੇ ਤੇ ਅਧਿਕਾਰੀਆਂ ਨੂੰ ਨਾਲ ਲੈ ਕੇ ਖੁਦ ਅਸੀਂ ਖੁਦ ਕਾਰਡ ਬਣਾਵਾਂਗੇ ਕਿਸੇ ਨੂੰ ਕਿਤੇ ਜਾਣ ਦੀ ਲੋੜ ਨਹੀਂ ਕਿਸੇ ਨੂੰ ਕਿਤੇ ਕੋਈ ਪੈਸਾ ਦੇਣ ਦੀ ਲੋੜ ਨਹੀਂ ਕਿਸੇ ਦਫ਼ਤਰ 'ਚ ਧੱਕੇ ਖਾਣ ਦੀ ਲੋੜ ਨਹੀਂ ਸਾਡੀ ਟੀਮ ਹਰ ਪਿੰਡ 'ਚ ਜਾਊਗੀ ਅਧਿਕਾਰੀਆਂ ਨੂੰ ਨਾਲ ਲੈ ਕੇ ਸਾਡੇ ਜੂਥ ਕਲੱਬਾਂ ਦੇ ਮੁੰਡੇ ਜਿਹੜੇ ਆ ਇਹ ਨਾਲ ਲੈ ਕੇ ਜਾਣਗੇ ਉਹ ਕੱਕਾ ਦੇ ਆ ਕੇ ਕਾਰਡ ਬਣਾਉਣਗੇ ਉਹਦੀ ਜਿਹੜੀ ਮੁਹਿੰਮ ਅੱਜ ਨਾਲ ਦੇ ਵਿੱਚ ਅਸੀਂ ਸ਼ੁਰੂ ਕੀਤੀ ਕਿੰਨੀ ਕ ਲਾਈ ਬੰਦ ਹੋਏਗੀ ਇਹ ਸਕੀਮ ਸਰ ਦੇਖੋ ਇਦੋਂ ਵੱਡੀ ਤੇ ਸਕੀਮ ਹੀ ਕੋਈ ਨਹੀਂ ਆਈ ਅਜੇ ਤੱਕ ਦੇਸ਼ ਜਦੋਂ ਦਾ ਆਜ਼ਾਦ ਹੋਇਆ ਲੋਕ ਪੱਖੀ ਪਹਿਲੀ ਸਕੀਮ ਆ ਜਦੋਂ ਦਾ 47 ਤੋਂ ਬਾਅਦ ਹਿੰਦੁਸਤਾਨ ਆਜ਼ਾਦ ਹੋਇਆ ਇਦਾਂ ਦੀ ਕੋਈ ਸਕੀਮ ਕਿਉਂਕਿ ਅੱਜ ਦੇ ਯੁੱਗ ਵਿੱਚ ਸਭ ਤੋਂ ਮਹਿੰਗੀਆਂ ਕੀ ਚੀਜ਼ਾਂ ਨੇ ਸਿਹਤ ਸਹੂਲਤਾਂ ਐਜੂਕੇਸ਼ਨ ਉਹ ਸਾਡੀ ਸਰਕਾਰ ਦੋਵਾਂ ਹੀ ਫਰੰਟਾਂ 'ਤੇ ਕੰਮ ਕਰਦੀ ਹੈ ਉਹ ਸਿਹਤ ਸਹੂਲਤ ਵੀ ਵੇਖੋ 10 ਲੱਖ ਇਦੇ ਵਿੱਚ ਕਿੰਨੇ ਟੈਸਟ ਕਵਰ ਕੀਤੇ ਆ ਕੈਂਸਰ ਤੱਕ ਦੀਆਂ ਬਿਮਾਰੀਆਂ ਜਿਹੜੀਆਂ ਇਹਦੇ ਵਿੱਚ ਕਵਰ ਕੀਤੀਆਂ ਔਰ ਪੰਜਾਬ ਦੇ ਬਹੁਤ ਵੱਡੇ ਵੱਡੇ ਹਸਪਤਾਲ ਜਿਹੜੇ ਉਹ ਇਹਦੇ ਨਾਲ ਅਟੈਚ ਕੀਤੇ ਆ ਸੋ ਮੈਂ ਸਮਝਦਾ ਕਿ ਗਰੀਬ ਬੰਦੇ ਲਈ ਆਮ ਬੰਦੇ ਲਈ ਹਰ ਬੰਦੇ ਲਈ ਬੰਦੇ ਇਹ ਕਾਰਡ ਬਹੁਤ ਸਾਈ ਹੋਊਗਾ ਔਰ ਇੱਕ ਗੱਲ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਅਰਵਿੰਦ ਕੇਜੀਵਾੜੀ ਜੀ ਨੇ ਕੀਤਾ ਉਹਦਾ ਹਰ ਬੰਦੇ ਲਈ ਕੀਤਾ ਇੱਥੇ ਕੋਈ ਅਮੀਰੀ ਗਰੀਬੀ ਵਾਲਾ ਕੋਈ ਉਹ ਨਹੀਂ ਹੈ ਇਹਦੇ ਵਿੱਚ ਕੋਈ ਜਾਤ ਪਾਤ ਉੱਚ ਨੀਚ ਕੋਈ ਸਰਟੀਫਿਕੇਟ ਦੀ ਲੋੜ ਨਹੀਂ ਜਿਹੜਾ ਕੋਈ ਪਿਪਲ ਜਿੱਦਾ ਆਧਾਰ ਕਾਰਡ ਵਗੈਰਾ ਚਾਹੀਦਾ ਹੋਊਗਾ ਉਹ ਸਾਡੀਆਂ ਟੀਮਾਂ ਲੋਕਾਂ ਕੋਲ ਲੈਣਗੀਆਂ ਹਰ ਪੰਜਾਬੀ ਵਾਸਤੇ ਹਰ ਪੰਜਾਬੀ ਪਤਵਾਰ ਵਾਸਤੇ ਇਹ ਸਹੂਲਤ ਹੈ ਔਰ ਮੇਰਾ ਖਿਆਲ ਹੈ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਪਹਿਲੀ ਸਭ ਤੋਂ ਵੱਡੀ ਲੋਕ ਪੱਖੀ ਸਹੂਲਤ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਦਿੱਤੀ ਸੀ ਸਿਰ ਤੇ ਸਿੱਖਿਆ ਦੀ ਗੱਲ ਕੀਤੀ ਤੁਸੀਂ ਬਿਜਲੀ ਵੀ ਫ੍ਰੀ ਦਿੱਤੀ ਜਾ ਰਹੀ ਹੈ ਤੇ ਉੱਥੇ ਹੀ ਮਹਿਲਾਵਾਂ ਨੂੰ ਸਫਰ ਵੀ ਤੇ ਕਹਿੰਦੇ ਕਿ ਆਮ ਆਦਮੀ ਪਾਰਟੀ ਅਜਿਹੀ ਪਾਰਟੀ ਹੈ ਦੇਸ਼ ਦੇ ਵਿੱਚ ਜਨੇ ਚਾਰੇ ਚੀਜ਼ਾਂ ਦਿੱਤੀ ਸਰ ਅਸੀਂ ਤਾਂ ਮਤਲਬ ਜਿਹੜਾ ਦੇਖੋ ਸਾਡੀ ਇੱਕ ਗਾਰੰਟੀ ਰਹਿ ਗਈ ਉਹ ਵੀ ਸੀਐਮ ਸਾਹਿਬ ਨੇ ਮਾਗੀ ਤੇ ਵੀ ਅਨਾਉਂਸ ਕੀਤਾ ਕਿ ਮਾਤ ਮਹੀਨੇ ਚੋ ਵੀ ਅਸੀਂ ਜਿਹੜੀ ਉਹ ਲਾਗੂ ਕਰਨ ਦੇ ਆ ਰਹੇ ਆ ਬਿਜਲੀ ਤੇ ਦੇ ਹੀ ਦੇ ਫ੍ਰੀ ਆਪਾਂ ਬੱਸਾਂ ਦਾ ਸਫ਼ਰ ਦੇ ਦੇ ਬਹੁਤ ਕੁਝ ਦੇ ਦੇ ਲੋਕਾਂ ਨੂੰ ਪਰ ਇਹ ਮਤਲਬ ਜਿਹੜੀ ਅਗਲੀ ਇੱਕ ਗਰੰਟੀ ਜਿਹੜੀ ਬਾਕੀ ਬਚੀ ਆ ਉਹ ਵੀ ਮਾਤ ਦੇ ਵਿੱਚ ਜਿਹੜੀ ਆ ਉਹ ਬਜਟ ਦੇ ਵਿੱਚ ਪੈਸੇ ਆ ਜਾਣੇ ਆ ਅਪ੍ਰੈਲ ਮਹੀਨੇ ਚ ਸ਼ੁਰੂ ਹੋ ਜੂਗੀ ਇਸ ਕਰਕੇ ਜਿੰਨੇ ਵਾਦੇ ਕਰਕੇ ਆਏ ਸੀਗੇ ਆਮ ਆਦਮੀ ਪਾਰਟੀ ਨੇ ਜਿੰਨੇ ਵਾਦੇ ਲੋਕਾਂ ਨਾਲ ਕੀਤੇ ਉਹ ਸਾਰੇ ਵਾਦੇ ਪੂਰੇ ਜਿਹੜੇ ਕੰਮ ਜਾਦੇ ਆ ਉਹ ਤੋਂ ਇਲਾਵਾ ਬੜੇ ਬਾਦੇ ਹੋਰ ਲੋਕਾਂ ਦੇ ਪੂਰੇ ਕਰਤੇ ਇਸ ਕਰਕੇ ਆਮ ਆਦੀ ਪਾਰਟੀ ਜਿਹੜੀ ਆ ਉਹ ਲੋਕਾਂ ਲਈ ਲੋਕਾਂ ਦੀਆਂ ਸਹੂਲਤਾਂ ਲੋਕਾਂ ਨੂੰ ਕਿਦਾਂ ਸਹੂਲਤਾਂ ਦੇਣੀਆਂ ਗਰੀਬ ਲੋਕਾਂ ਨੂੰ ਕਿਦਾਂ ਸਹੂਲਤਾਂ ਦੇਣੀਆਂ ਉਹਦੇ ਲਈ ਕੰਮ ਕਰਦੀ ਆ ਵਾਦ ਦੇ ਉਹਦੇ ਵਿੱਚ ਬੜੀ ਵੱਡੀ ਸਭਤਾ ਵੀ ਬੇਦੀ